ਸਾਡੇ 8, 850, 900 ਘਰ ਬਣ ਚੁੱਕਿਆ ਸੀਗਾ ਪੰਜਾਬ ਦੇ ਵਿੱਚ। ਫਿਰ ਜਿਸਲੇ ਹੜ੍ਹਾਂ ਦੀ ਮਾਰ ਪਈ, ਉਸ ਤੋਂ ਬਾਅਦ ਅਸੀਂ ਟਰੱਸਟ ਨੇ ਫਿਰ ਇਹ ਫੈਸਲਾ ਕੀਤਾ ਕਿ 4000 ਘਰ ਜਿਹੜਾ ਸੀ ਬਣਾ ਕੇ ਦਿਆਂਗੇ। ਉਹਦੇ ਲਈ ਬਜਟ ਜਿਹੜਾ ਸੀ, ਪਹਿਲੇ ਦਿਨ ਮੈਂ 15 ਕਰੋੜ ਦਾ ਬਜਟ ਜਿਹੜਾ ਸੀ ਉਹ ਪਾਸ ਕੀਤਾ ਸੀ। ਅਜੇ ਲੱਗਿਆ ਨਹੀਂ ਸਾਡਾ 15 ਕਰੋੜ, ਕਿਉਂਕਿ ਮਕਾਨ ਅਜੇ ਬਣ ਰਹੇ ਨੇ। ਰੋਪੜ ਡਿਸਟ੍ਰਿਕਟ ਵਿੱਚ ਤਕਰੀਬਨ 8 ਮਕਾਨ ਪਹਿਲਾਂ ਬਣਾ ਕੇ ਦਿੱਤੇ ਸੀ, 5 ਅੱਜ ਦੇ ਰਹੇ ਹਾਂ। ਸਾਨੂੰ ਤਕਰੀਬਨ ਹੁਣ 12-13 ਸਾਲ ਹੋ ਗਏ ਨੇ ਇਸ ਕੰਮ 'ਚ, ਟਰੱਸਟ ਚੱਲ ਰਿਹਾ। ਔਰ ਅਸੀਂ ਅੱਜ ਤੱਕ, ਮੇਰਾ ਖਿਆਲ ਹੈ ਕਿ ਅਸੀਂ ਕਿਸੇ ਵੱਲ ਦੇਖਿਆ ਨਹੀਂ, ਕੁਛ ਨਹੀਂ ਕੀਤਾ। ਸਾਡੇ ਕੋਲ 3000 ਸਾਡਾ ਮੈਂਬਰ ਆਪਣਾ ਹੈਗਾ। ਤੋ ਸਾਡੇ ਮੈਂਬਰ ਹੀ ਜਿਹੜੇ ਨੇ ਉਹ ਸਾਰੇ ਪੰਜਾਬ 'ਚ ਫੈਲੇ ਹੋਏ ਨੇ, ਪਿੰਡਾਂ ਪਿੰਡਾਂ ਤੱਕ ਉਹਨਾਂ ਦੀ ਪਹੁੰਚ ਹੈਗੀ ਹੈ, ਉਹ ਜਾਂਦੇ ਆ, ਜੋ ਦੇਖਦੇ ਨੇ ਅਸੀਂ ਉਹ ਕੰਮ ਕਰ ਦਿੰਦੇ। ਬੜੀਆਂ ਸਕੀਮਾਂ ਨੇ ਜਿਹੜੀਆਂ ਪੰਜਾਬ ਗੌਰਮੈਂਟ ਦੀਆਂ ਨੇ, ਸੈਂਟਰ ਗੌਰਮੈਂਟ ਦੀਆਂ ਨੇ, ਜਿਹੜੀਆਂ ਕਿ ਲੈਪਸ ਹੋ ਜਾਂਦੀਆਂ, ਵਾਪਸ ਜਾਂਦਾ ਪੈਸਾ, ਅਸੀਂ ਯੂਜ਼ ਹੀ ਨਹੀਂ ਕਰ ਸਕਦੇ, ਲੋਕਾਂ ਨੂੰ ਪਤਾ ਹੀ ਨਹੀਂ ਹੈ। ਉਹ 17 ਭਰਤੀਆਂ ਦੀ ਜਿਹੜੀ ਫਾਂਸੀ ਮਾਫ ਕਰਾਈ ਸੀ, ਉਹਨੇ ਇੱਕਦਮ ਇਹੋ ਜਿਹਾ ਮੋੜ ਲਿਆਤਾ ਕਿ ਉਹਨਾਂ ਕਰਕੇ ਮੈਂ ਉਹਨਾਂ ਦੇ ਪਿੰਡਾਂ 'ਚ ਗਿਆ। ਜਦੋਂ ਪਿੰਡਾਂ ਜਾ ਕੇ ਦੇਖਿਆ ਕਿ ਹਾਲਤ ਬੜੀ ਖਰਾਬ ਹੈ, ਲੋਕਾਂ ਨੂੰ ਨਜ਼ਰ ਨਹੀਂ ਆ ਰਿਹਾ, ਲੋਕਾਂ ਕਿਡਨੀਆਂ ਫੇਲ ਹੋ ਰਹੀਆਂ ਨੇ, ਕੈਂਸਰ ਦੇ ਮਰੀਜ਼ ਨੇ। ਸੋ ਫਿਰ ਅਸੀਂ ਆਹਿਸਤਾ ਆਹਿਸਤਾ ਕਰਕੇ ਇੱਕ ਇੱਕ ਦੋ ਦੋ ਕਰਕੇ ਮੈਂ ਇਹ ਜਿਹੜੇ ਸਟੈਪ ਸੀ ਚੁੱਕਣੇ ਸ਼ੁਰੂ ਕੀਤੇ।
ਮੈਂ ਬਾਰ-ਬਾਰ ਜਾ ਕੇ ਦਰਖਾਸਤਾਂ ਮੁੱਖ ਮੰਤਰੀ ਪੰਜਾਬ ਨੂੰ, ਵਿੱਤ ਕਮਿਸ਼ਨਰ ਮਾਲ ਨੂੰ, ਡੀਸੀ ਸਾਹਿਬ ਨੂੰ ਦਿੰਦਾ ਰਿਹਾ ਵੀ ਮਕਾਨ ਦੀ ਹਾਲਤ ਦੇਖੋ, ਇਹ ਡੁੱਬੇ ਬੈਠੇ ਆ, ਭਾਂਡੇ ਤਰਦੇ ਆ। ਪਰ ਉੱਪਰ ਤੋਂ ਦਰਖਾਸਤਾਂ ਆ ਕੇ ਥੱਲੇ ਠੰਡੇ ਬਸਤੇ 'ਚ ਪੈਂਦੀਆਂ ਰਹੀਆਂ, ਕਿਸੇ ਨੇ ਕੋਈ ਕਾਰਵਾਈ ਨਹੀਂ ਕਰੀ।
ਲੋਕਾਂ ਨੂੰ ਰਹਿਣ ਬਸੇਰੇ ਦੇਣ ਦਾ ਵੱਡਾ ਕਾਰਜ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਲਗਾਤਾਰ ਕੀਤਾ ਜਾ ਰਿਹਾ ਹੈ। ਸਾਰੇ ਪੰਜਾਬ ਨਹੀਂ, ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਵੀ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਲੋਕਾਂ ਨੂੰ ਰਹਿਣ ਬਸੇਰੇ ਬਣਾ ਕੇ ਦਿੱਤੇ ਜਾ ਰਹੇ ਨੇ। ਲੋਕਾਂ ਨੂੰ ਛੱਤ ਜਿਹੜੀ ਹੈ ਉਪਲਬਧ ਕਰਵਾਈ ਜਾ ਰਹੀ ਹੈ, ਤਾਂ ਜੋ ਉਹਨਾਂ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਮੌਸਮ ਦੀ ਮਾਰ ਹੈ ਉਹ ਨਾ ਪਵੇ। ਹਰ ਤਰ੍ਹਾਂ ਦੇ ਮੌਸਮ ਦੇ ਵਿੱਚ ਉਹ ਸੁਰੱਖਿਅਤ ਜਿਹੜੇ ਛੱਤ ਹੇਠ ਆਪਣੇ ਜਿਹੜੇ ਜੀਵਨ ਹੈ ਜਿਹੜਾ ਉਹ ਬਤੀਤ ਕਰ ਸਕਣ। ਮੈਂ ਰੋਪੜ ਦੇ ਪਿੰਡ ਹੁਸੈਨਪੁਰ ਦੇ ਵਿੱਚ ਖੜਾ। ਇਹ ਜਿਹੜਾ ਘਰ ਦਾ ਦ੍ਰਿਸ਼ ਤੁਸੀਂ ਵੇਖ ਰਹੇ ਹੋ, ਇਹ ਘਰ ਜਿਹੜਾ ਹੈਗਾ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਇੱਕ ਲੋੜਵੰਦ ਜਿਹੜਾ ਪਰਿਵਾਰ ਹੈਗਾ ਉਸ ਨੂੰ ਬਣਾ ਕੇ ਦਿੱਤਾ ਗਿਆ। ਮੇਰੇ ਨਾਲ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਜਿਹੜੇ ਪ੍ਰਬੰਧਕ ਨੇ, ਚੇਅਰਮੈਨ ਨੇ ਐਸਪੀ ਸਿੰਘ ਓਬਰਾਏ, ਉਹ ਮੇਰੇ ਨਾਲ ਨੇ। ਓਬਰਾਏ ਸਾਹਿਬ, ਕੀ ਲੱਗਦਾ ਜਦੋਂ ਤੁਸੀਂ ਦੇਖਦੇ ਹੋ ਲੋਕਾਂ ਦੇ ਰਹਿਣ ਬਸੇਰਾ ਇੱਕ ਵੱਡੀ ਵੱਡੀ ਜ਼ਿੰਦਗੀ ਦੀ ਜਿਹੜੀ ਜ਼ਰੂਰਤ ਹੈ, ਜੇਕਰ ਛੱਤ ਹੋਏਗੀ ਤਾਂ ਜੀਵਨ ਬਤੀਤ ਹੋਏਗਾ, ਕੀ ਲੱਗਦਾ ਇਸ ਚੀਜ਼ ਨੂੰ ਕਿੰਨਾ ਤੁਸੀਂ ਮਹਿਸੂਸ ਕੀਤਾ ਔਰ ਕਿਸ ਤਰ੍ਹਾਂ ਜਿਹੜਾ ਇਹ ਪ੍ਰੋਜੈਕਟ ਹੈ ਜਿਹੜਾ ਇਹ ਸਾਰਾ ਜਿਹੜਾ ਚੱਲ ਰਿਹਾ?
ਜੱਗੀ ਜੀ, ਇਸ ਤਰ੍ਹਾਂ ਅੱਜ ਤੋਂ ਕੋਈ 8-9 ਸਾਲ ਪਹਿਲਾਂ ਦੀ ਗੱਲ ਹੈ, ਜਦੋਂ ਕਿ ਇਹ ਦੇਖਣ ਚ ਆਇਆ ਸੀ ਪਿੰਡਾਂ 'ਚ ਆਪਾਂ ਬਾਕੀ ਜੋ ਕੰਮ ਕਰ ਰਹੇ, ਸਾਡੀ ਸੇਵਾਵਾਂ ਚੱਲ ਰਹੀਆਂ ਸੀ। ਸੋ ਉਦੋਂ ਦੇਖਣ ਚ ਆਇਆ ਸੀ ਕਿ ਕਾਫੀ ਘਰ ਇਸ ਤਰ੍ਹਾਂ ਦੇ ਸੀ ਜਿਨ੍ਹਾਂ ਕੋਲ ਛੱਤ ਹੀ ਹੈ ਨਹੀਂ ਗੀ, ਤੇ ਉਹ ਕਿਰਾਏ ਤੇ ਰਹਿ ਰਹੇ ਨੇ। ਔਰ ਇੱਕ ਪਿੱਛੇ ਜਿਹੇ ਘਰ ਅਸੀਂ ਰੋਪੜ ਡਿਸਟ੍ਰਿਕਟ 'ਚ ਬਣਾਇਆ ਸੀ, ਮੈਨੂੰ ਪਿੰਡ ਦਾ ਯਾਦ ਨਹੀਂ ਹੈ। ਉਹ ਲੇਡੀ ਸੀ ਜਿਹੜੀ ਕਿ ਸਕੂਲ 'ਚ ਕੰਮ ਕਰਦੀ ਸੀ, ਤਿੰਨ ਤਿੰਨ ਲੜਕੀਆਂ ਸੀ ਉਹਦੀਆਂ, ਤੇ ਉਹ ਕਿਰਾਏ ਦੇ ਮਕਾਨ ਤੇ ਰਹਿ ਰਹੀਆਂ ਸੀ। ਜਦੋਂ ਉਹ ਦੇਖਿਆ ਤੇ ਅਸੀਂ ਉਹ ਫਿਰ ਜੱਗੀ ਸਾਹਿਬ ਨੂੰ ਮੈਂ ਕਿਹਾ ਜੀ ਇਹਨੂੰ ਦੇਖੋ ਮਕਾਨ ਦਾ, ਤੇ ਉਹ ਮਕਾਨ ਮਾਲਕ ਜਿਹੜਾ ਉਹ ਵੇਚਣਾ ਚਾਹੁੰਦਾ ਸੀ। ਅਸੀਂ ਉਸੇ ਵੇਲੇ ਪੈਸੇ ਦਿੱਤੇ, ਚੈੱਕ ਮੇਰੇ ਕੋਲ ਸੀ, ਚੈੱਕ ਕੱਢ ਕੇ ਦਿੱਤਾ ਤੇ ਅਸੀਂ ਉਹ ਮਕਾਨ ਪਰਚੇਜ਼ ਕਰ ਲਿਆ। ਤੇ ਉਹਨੂੰ ਅਸੀਂ ਮੇਰੇ ਖਿਆਲ ਦੀਵਾਲੀ ਵਾਲੇ ਦਿਨ ਸੀ ਜਦੋਂ ਅਸੀਂ ਸਾਰਾ ਰਿਪੇਅਰ ਰਿਪੂਰ ਕਰਕੇ ਤੇ ਉਹਨੂੰ ਅਸੀਂ ਚਾਬੀਆਂ ਦਿੱਤੀਆਂ। ਔਰ ਉਹ ਇਹੋ ਜਿਹਾ ਇੱਕ ਮਾਹੌਲ ਪੈਦਾ ਹੋ ਗਿਆ ਸੀ ਕਿ ਉਹਦੀਆਂ ਅੱਖਾਂ 'ਚੋਂ ਨਾ ਉਹ ਰੋ ਸਕਦੀ ਸੀ, ਨਾ ਉਹ ਹੱਸ ਸਕਦੀ ਸੀ।
ਪਿੰਡ ਅਵਿਆਣਾ ਦਾ ਸੀਗਾ ਸ਼ਾਇਦ ਇਹ ਸਾਡੇ ਧਿਆਨ 'ਚ ਜਦੋਂ ਆਇਆ ਸੀ।
ਹਾਂ, ਤੁਸੀਂ ਲਿਆਂਦਾ, ਤੁਸੀਂ ਲਿਆਂਦਾ। ਦੇਖੋ, ਮੈਂ ਦੱਸਿਆ ਕਿ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਇਹ ਇੱਥੇ ਮੀਡੀਆ ਦਾ ਬੜਾ ਵੱਡਾ ਸਾਨੂੰ ਸਹਿਯੋਗ ਮਿਲ ਰਿਹਾ।
ਜਿੱਥੇ ਵੀ ਉਹ ਦੇਖਦੇ ਨੇ ਕਿ ਇਸ ਜਗ੍ਹਾ ਦੇ ਉੱਤੇ ਕੋਈ ਘਰ ਬਣਨ ਵਾਲਾ ਲੋੜਵੰਦ ਪਰਿਵਾਰ ਹੈ, ਉਹ ਸਾਡੇ ਕੋਲ ਲੈ ਕੇ ਆਉਂਦੇ ਨੇ। ਅਸੀਂ ਉਸੇ ਵੇਲੇ ਉੱਤੇ ਉਹਦੇ ਅਮਲ ਕਰਕੇ ਤੇ ਅਸੀਂ ਉਹਨੂੰ ਘਰ ਨੂੰ ਬਣਾ ਦਿੰਦੇ ਹਾਂ। ਉਦੋਂ ਤੱਕ ਸਾਡੇ ਕੋਲ ਸਾਡੇ 8, 850, 900 ਘਰ ਬਣ ਚੁੱਕਿਆ ਸੀਗਾ ਪੰਜਾਬ ਦੇ ਵਿੱਚ। ਫਿਰ ਜਿਸਲੇ ਹੜ੍ਹਾਂ ਦੀ ਮਾਰ ਪਈ, ਉਸ ਤੋਂ ਬਾਅਦ ਅਸੀਂ ਟਰੱਸਟ ਨੇ ਫਿਰ ਇਹ ਫੈਸਲਾ ਕੀਤਾ ਕਿ 4000 ਘਰ ਜਿਹੜਾ ਅਸੀਂ ਬਣਾ ਕੇ ਦਿਆਂਗੇ। ਉਹਦੇ ਲਈ ਬਜਟ ਜਿਹੜਾ ਸੀ, ਪਹਿਲੇ ਦਿਨ ਮੈਂ 15 ਕਰੋੜ ਦਾ ਬਜਟ ਜਿਹੜਾ ਸੀ ਉਹ ਪਾਸ ਕੀਤਾ ਸੀ। ਅਜੇ ਲੱਗਿਆ ਨਹੀਂ ਸਾਡਾ 15 ਕਰੋੜ, ਕਿਉਂਕਿ ਮਕਾਨ ਅਜੇ ਬਣ ਰਹੇ ਨੇ, ਰੋਕ ਬਣਾ ਕੇ ਦਿਆਂਗੇ।
ਪੂਰਾ ਸਭ ਕੀ ਲੱਗਦਾ ਵੀ ਸਰਕਾਰਾਂ ਦੀਆਂ ਬੜੀਆਂ ਯੋਜਨਾਵਾਂ ਚੱਲਦੀਆਂ, ਕੇਂਦਰ ਦੀਆਂ ਹੋਣ, ਸੂਬੇ ਦੀਆਂ ਸਰਕਾਰਾਂ ਹੋਣ, ਲੋਕਾਂ ਨੂੰ ਛੱਤ ਉਪਲਬਧ ਕਰਾਉਣ ਦੀ, ਲੋਕਾਂ ਨੂੰ ਘਰ ਮੁਹੱਈਆ ਕਰਾਉਣ ਦੀ, ਬਣਾ ਕੇ ਦੇਣ ਦੀ, ਪੰਜ ਪੰਜ ਮਰਲੇ ਦੇ ਪਲਾਟ ਦੇਣ ਦੀਆਂ ਯੋਜਨਾਵਾਂ ਚੱਲਦੀਆਂ ਨੇ, ਪਰ ਕੀ ਲੱਗਦਾ ਜਿਹੜੇ ਲੋਕਾਂ ਦੀ ਮਦਦ ਤੁਹਾਡੀ ਜਿਹੜੀ ਟਰੱਸਟ ਜਿਹੜਾ ਉਹ ਕਰ ਰਿਹਾ, ਇਹ ਲੋਕ ਸਰਕਾਰ ਦੇ ਉਸ ਦਾਇਰੇ ਦੇ ਵਿੱਚ ਨਹੀਂ ਬੈਠਦੇ, ਉਸ ਮਾਪਦੰਡਾਂ ਦੇ ਉੱਤੇ ਫਿੱਟ ਨਹੀਂ ਬੈਠਦੇ ਵੀ ਜਿਹੜਾ ਤੁਹਾਡੇ ਵਰਗੇ ਜਿਹੜੇ ਲੋਕ ਹੈ ਉਹਨਾਂ ਨੂੰ ਇਸ ਕੰਮ ਕਾਰਜ ਦੇ ਲਈ ਅੱਗੇ ਆਉਣਾ ਪਿਆ?
ਦੇਖੋ ਜੱਗੀ ਜੀ, ਸਾਨੂੰ ਤਕਰੀਬਨ ਹੁਣ 12-13 ਸਾਲ ਹੋ ਗਏ ਨੇ ਇਸ ਕੰਮ 'ਚ, ਟਰੱਸਟ ਚੱਲ ਰਿਹਾ ਔਰ ਅਸੀਂ ਅੱਜ ਤੱਕ ਮੇਰਾ ਖਿਆਲ ਹੈ ਕਿ ਅਸੀਂ ਕਿਸੇ ਵੱਲ ਦੇਖਿਆ ਨਹੀਂ, ਕੁਛ ਨਹੀਂ ਕੀਤਾ। ਸਾਡੇ ਕੋਲ 3000 ਸਾਡਾ ਮੈਂਬਰ ਆਪਣਾ ਹੈਗਾ, ਤੋ ਸਾਡੇ ਮੈਂਬਰ ਹੀ ਜਿਹੜੇ ਨੇ ਉਹ ਸਾਰੇ ਪੰਜਾਬ 'ਚ ਫੈਲੇ ਹੋਏ ਨੇ, ਪਿੰਡਾਂ ਪਿੰਡਾਂ ਤੱਕ ਉਹਨਾਂ ਦੀ ਪਹੁੰਚ ਹੈਗੀ ਹੈ, ਜਾਂਦੇ ਆ, ਜੋ ਦੇਖਦੇ ਨੇ ਤੇ ਅਸੀਂ ਉਹ ਕੰਮ ਕਰ ਦਿੰਦੇ ਹਾਂ।
ਜਾਂ ਕੀ ਲੱਗਦਾ ਵੀ ਇਹ ਲੋਕ ਇੰਨੇ ਅਵੇਅਰ ਨਹੀਂ ਹੈ ਉਹ ਸਰਕਾਰ ਦੀਆਂ ਸਕੀਮਾਂ ਪ੍ਰਤੀ ਵੀ ਸਰਕਾਰ ਤੱਕ ਅਪਰੋਚ ਕਰ ਸਕੇ?
ਦੇਖੋ ਇਹ ਗੱਲ ਬਿਲਕੁਲ ਮੈਂ ਮੰਨਣੀ ਚਾਹਾਂਗਾ ਕਿ ਅਵੇਅਰਨੈਸ ਹੈ ਨਹੀਂ ਗੀ। ਬੜੀਆਂ ਸਕੀਮਾਂ ਨੇ ਜਿਹੜੀਆਂ ਪੰਜਾਬ ਗਵਰਨਮੈਂਟ ਦੀਆਂ ਨੇ, ਸੈਂਟਰ ਗਵਰਨਮੈਂਟ ਦੀਆਂ ਨੇ, ਜਿਹੜੀਆਂ ਕਿ ਲੈਪਸ ਹੋ ਜਾਂਦੀਆਂ, ਵਾਪਸ ਜਾਂਦਾ ਪੈਸਾ, ਅਸੀਂ ਯੂਜ਼ ਹੀ ਨਹੀਂ ਕਰ ਸਕਦੇ, ਲੋਕਾਂ ਨੂੰ ਪਤਾ ਹੀ ਨਹੀਂ ਹੈ ਹੁਣ।
ਬਿਜ਼ਨਸਮੈਨ ਦੀ ਸੋਚ ਰਹਿੰਦੀ ਹੈ ਹਮੇਸ਼ਾ ਅੱਗੇ ਤੋਂ ਅੱਗੇ ਵਧਣ ਦੀ, ਉਹ ਅੱਗੇ ਤੋਂ ਅੱਗੇ ਵੱਧਦਾ ਤਾਂ ਜਾਂਦਾ, ਪਰ ਕਿਤੇ ਨਾ ਕਿਤੇ ਜਿਹੜੇ ਸਮਾਜਿਕ ਜਿਹੜੇ ਕਾਰਜ ਨੇ ਜਾਂ ਸਮਾਜ ਦੀਆਂ ਜਿਹੜੀਆਂ ਜ਼ਰੂਰਤਾਂ ਨੇ ਉਹ ਧਿਆਨ ਦੇ ਵਿੱਚ ਬਿਜ਼ਨਸਮੈਨ ਦੇ ਨਹੀਂ ਆਉਂਦੀਆਂ, ਕਿਉਂਕਿ ਬਿਜ਼ਨਸ ਦੇ ਵਿੱਚ ਸਪੀਡ ਇੰਨੀ ਅੱਗੇ ਵਧਣ ਦੀ ਹੁੰਦੀ ਹੈ। ਪਰ ਐਸਪੀ ਸਿੰਘ ਓਬਰਾਏ ਦੇ ਧਿਆਨ ਦੇ ਵਿੱਚ, ਜ਼ਿਹਨ ਦੇ ਵਿੱਚ ਸਾਰੀਆਂ ਚੀਜ਼ਾਂ ਕਿੱਦਾਂ ਆ ਗਈਆਂ, ਸਮਾਜ ਦੀ ਸੇਵਾ ਕੀਤੀ ਜਾਵੇ, ਆਪਣਾ 98% ਜਿਹੜਾ ਰਾਸ਼ੀ ਹੈ ਜਿਹੜੀ ਕਮਾਈ ਦੀ ਹੈ ਉਹ ਲੋਕਾਂ ਦੀ ਸੇਵਾ ਦੇ ਵਿੱਚ ਲਾ ਦਿੱਤੀ ਜਾਵੇ?
ਜੱਗੀ ਜੀ, ਹਰ ਇਨਸਾਨ ਦੇ ਜੇ ਆਪਾਂ ਦੇਖੀਏ ਨਾ, ਦੌਰ ਜਿਹੜਾ ਚੱਲ ਰਿਹਾ ਨਾ, ਅਸੀਂ ਆਪਣੀ ਕਮਾਈ ਕਰ ਰਹੇ ਹਾਂ, ਇੱਕ ਟਾਈਮ ਜ਼ਰੂਰ ਆਉਂਦਾ ਬੰਦੇ ਨੂੰ ਸੋਚਣ ਤੇ ਮਜਬੂਰ ਕਰ ਦਿੰਦਾ ਕਿ ਨਹੀਂ ਯਾਰ, ਹੁਣ ਬਹੁਤ ਕਰ ਲਿਆ, ਬਹੁਤ ਕਮਾ ਲਿਆ, ਹੁਣ ਆਪਾਂ ਛੱਡੀਏ, ਵਾਪਸ ਕਰੀਏ। ਓਕੇ, ਠੀਕ ਹੈ, ਸਾਡਾ ਦਿਲ ਨਹੀਂ ਭਰਦਾ, ਅਸੀਂ ਕਰ ਰਹੇ ਹੁੰਦੇ ਹਾਂ, ਲੇਕਿਨ ਇਹ ਕੁਦਰਤੀ ਰੱਬ ਦੀ ਮਿਹਰ ਹੁੰਦੀ ਹੈ। ਮੈਂ ਜਦੋਂ 55 ਸਾਲ ਦਾ ਸੀਗਾ ਤੇ ਉਦੋਂ ਮੇਰੇ ਦਿਮਾਗ 'ਚ ਇਹ ਗੱਲ ਆ ਗਈ ਸੀ ਕਿ ਹੁਣ ਬਹੁਤ ਕਮਾ ਲਿਆ, ਸਭ ਕਰ ਲਿਆ, ਹੁਣ ਆਪਾਂ ਇਸ ਪਾਸੇ ਲੱਗੀਏ। ਦੂਸਰਾ ਜਿਹੜਾ ਮੋੜ ਮੇਰੇ ਲਾਈਫ 'ਚ ਆਇਆ, ਉਹ 17 ਭਰਤੀਆਂ ਦੀ ਜਿਹੜੀ ਫਾਂਸੀ ਮਾਫ ਕਰਾਈ ਸੀ, ਉਹਨੇ ਇੱਕਦਮ ਇਹੋ ਜਿਹਾ ਮੋੜ ਲਿਆਤਾ ਕਿ ਉਹਨਾਂ ਕਰਕੇ ਮੈਂ ਉਹਨਾਂ ਦੇ ਪਿੰਡਾਂ 'ਚ ਗਿਆ। ਜਦੋਂ ਪਿੰਡਾਂ ਜਾ ਕੇ ਦੇਖਿਆ ਕਿ ਹਾਲਤ ਬੜੀ ਖਰਾਬ ਹੈ, ਲੋਕਾਂ ਨੂੰ ਨਜ਼ਰ ਨਹੀਂ ਆ ਰਿਹਾ, ਲੋਕ ਕਿਡਨੀਆਂ ਫੇਲ ਹੋ ਰਹੀਆਂ ਨੇ, ਕੈਂਸਰ ਦੇ ਮਰੀਜ਼ ਨੇ। ਸੋ ਫਿਰ ਅਸੀਂ ਆਹਿਸਤਾ ਆਹਿਸਤਾ ਕਰਕੇ ਇੱਕ ਇੱਕ ਦੋ ਦੋ ਕਰਕੇ ਮੈਂ ਇਹ ਜਿਹੜੇ ਸਟੈਪ ਸੀ ਚੁੱਕਣੇ ਸ਼ੁਰੂ ਕੀਤੇ। ਅੱਜ ਦੇਖੋ ਹੁਣ ਸਾਡੀਆਂ ਤਕਰੀਬਨ 126 ਸਾਡੀਆਂ ਲੈਬੋਰਟਰੀਜ਼ ਜਿਹੜੀਆਂ ਨੇ, ਜਿਹੜੇ ਲੈਬ ਟੈਸਟ, ਬਲੱਡ ਟੈਸਟ ਵਗੈਰਾ ਸਾਰੇ 126 ਲੈਬੋਰਟਰੀਆਂ ਇਸ ਵੇਲੇ ਚੱਲ ਰਹੀਆਂ ਨੇ ਔਰ 10% ਦੇ ਕੰਮ ਕਰਦੇ ਹਾਂ।
ਅੱਛਾ, ਸਰਬੱਤ ਦਾ ਭਲਾ ਤੁਹਾਡਾ ਜਿਹੜਾ ਟਰੱਸਟ ਹੈਗਾ ਉਸ ਦੇ ਵੱਲੋਂ ਵਿੱਦਿਆ ਦੇ ਖੇਤਰ ਦੇ ਵਿੱਚ ਵੱਡਾ ਕੰਮ ਕੀਤਾ ਗਿਆ, ਹੈਲਥ ਦੇ ਖੇਤਰ ਦੇ ਵਿੱਚ ਵੱਡਾ ਕੰਮ ਕੀਤਾ ਗਿਆ, ਲੋਕਾਂ ਦੀ ਮਕਾਨਾਂ ਦੀ ਉਸਾਰੀ ਦਾ ਤੁਸੀਂ ਬੇਮਿਸਾਲ ਜਿਹੜਾ ਉਹ ਕੰਮ ਕਰਕੇ ਦਿਖਾਇਆ ਹੈਗਾ। ਹੁਣ ਅਗਲਾ ਕੀ ਸੋਚਿਆ ਵੀ ਹਜੇ ਹੋਰ ਕਿਹੜੀ ਅਜਿਹੀ ਚੀਜ਼ ਦੀ ਜਿਹੜੀ ਸਮਾਜ ਦੇ ਵਿੱਚ ਤੁਹਾਨੂੰ ਲੱਗਦਾ ਵੀ ਜ਼ਰੂਰਤ ਹੈ, ਉਸ ਖਿੱਤੇ ਦੇ ਵਿੱਚ ਕੰਮ ਕਰਨ ਦੀ ਜਿਹੜੀ ਲੋੜ ਹੈਗੀ ਹੈ, ਔਰ ਅਗਲਾ ਜਿਹੜਾ ਟੀਚਾ ਟਰੱਸਟ ਦਾ ਉਹ ਕੀ ਤੁਸੀਂ ਮਨ ਦੇ ਵਿੱਚ ਸੋਚਿਆ?
ਦੇਖੋ, ਕੰਮ ਤੇ ਮੁੱਕਣ ਚ ਆਉਣੇ ਨਹੀਂ ਗੇ। ਇਸ ਲਈ ਆਪਣੇ ਕੋਈ 33 34 ਪ੍ਰੋਜੈਕਟ ਜਿਹੜੇ ਮੇਰੇ ਚੱਲ ਰਹੇ ਨੇ ਟਰੱਸਟ ਵੱਲੋਂ।
ਉਹ ਸਾਰੇ ਚੱਲਦੇ ਰਹਿਣੇ ਐਜ਼ it is. ਫਿਰ ਅਸੀਂ ਬਜਟ ਉਸ ਹਿਸਾਬ ਨਾਲ ਰੱਖੇ ਹੋਏ ਨੇ, ਕਿਉਂਕਿ ਲਿਮਟਿਡ ਅਮਾਊਂਟ ਹੈ ਆਪਣਾ, ਸਿੰਗਲ ਮਤਲਬ ਪਰਸਨ ਹੀ ਹੈ ਨਾ ਜੀ, ਤੇ ਸਾਨੂੰ ਦੇਖਣਾ ਪੈਂਦਾ ਵੀ ਕਿੰਨੇ ਫੰਡ ਕਿੱਥੇ, ਹਰ ਹਰ ਹੈਡ 'ਚ ਅਸੀਂ ਹਰ ਸਾਲ ਜਿਹੜਾ ਬਜਟ ਅਸੀਂ ਤਿਆਰ ਕਰ ਦਿੰਦੇ ਹਾਂ। ਇਹ ਸਾਰੇ ਕੰਮ ਜਿਹੜੇ ਆਪਾਂ ਰੋਕੇ ਨਹੀਂ ਹੈ, ਕਿਉਂਕਿ ਜਿਹਨੇ ਹੁਣ ਵਿਡੋ ਪੈਨਸ਼ਨ ਸਕੀਮ ਚੱਲ ਰਹੀ ਹੈ, ਉਹ ਚੱਲਦੀਆਂ ਰਹਿਣੀਆਂ, ਉਹ ਬੰਦ ਨਹੀਂ ਹੋਣੀਆਂ। ਮੈਡੀਕਲ ਪੈਨਸ਼ਨ ਸਕੀਮ ਹੈ, ਬੁਢਾਪਾ ਪੈਨਸ਼ਨ ਸਕੀਮ ਹੋ ਗਈ, ਇਹ ਸਾਰੀਆਂ ਚੱਲਣੇ ਬੰਦ ਨਹੀਂ ਕਰ ਸਕਦੇ। ਬਾਕੀ ਜਿਹੜੀ ਐਜੂਕੇਸ਼ਨ ਦੀ ਗੱਲ ਕਰਦੇ ਹਾਂ, 1250 ਬੱਚਾ ਅਸੀਂ ਹਰ ਸਾਲ ਅਡੋਪਟ ਕਰਦੇ ਹਾਂ ਯੂਨੀਵਰਸਿਟੀਆਂ ਤੋਂ, ਕਾਲਜਸ ਤੋਂ, ਤੇ ਉਹ ਸਾਰੇ ਅਸੀਂ ਉਹ ਵੀ ਚੱਲਦਾ ਰਹਿਣਾ, ਉਹ ਵੀ ਕੰਮ ਬੰਦ ਨਹੀਂ ਹੋਣਾ।
ਅੱਛਾ, ਸਮਾਜਿਕ ਖੇਤਰ ਦੇ ਨਾਲ ਨਾਲ ਧਾਰਮਿਕ ਖੇਤਰ ਦੇ ਵਿੱਚ ਵੀ ਤੁਸੀਂ ਕਦਮ ਰੱਖ ਲਿਆ, ਉਹ 'ਚ ਵੀ ਕੰਮ ਕਰਨੇ ਸ਼ੁਰੂ ਕਰਤੇ। ਪਰ ਕੀ ਲੱਗਦਾ ਵੀ ਜਿਹੜੇ ਉਦਯੋਗ ਨੇ, ਖਾਸ ਤੌਰ ਤੇ ਬਿਜ਼ਨਸਮੈਨ ਨੇ ਜਿਹੜੇ ਉਦਯੋਗਾਂ ਨੂੰ ਚਲਾਉਂਦੇ ਨੇ, ਕਿਤੇ ਨਾ ਕਿਤੇ CSR ਇੱਕ ਫੰਡ ਹੁੰਦਾ ਜਿਹੜਾ ਸਮਾਜ ਦੀ ਭਲਾਈ ਦੇ ਲਈ ਉਹ ਖਰਚਣਾ ਜ਼ਰੂਰੀ ਬਣ ਜਾਂਦਾ, ਪਰ ਕੀ ਲੱਗਦਾ ਉਹ CSR fund ਜਿਹੜਾ ਜਿਸ ਤਰੀਕੇ ਨਾਲ ਤੁਸੀਂ ਫੰਡ ਖਰਚ ਕਰ ਰਹੇ ਹੋ, ਵੀ ਉਹਨਾਂ ਉਦਯੋਗਾਂ ਨੂੰ ਵੀ ਜਾਂ ਉਹਨਾਂ ਲੋਕਾਂ ਨੂੰ ਵੀ ਇਹ ਚਾਹੀਦਾ ਵੀ ਉਹ ਸਮਾਜ ਦੇ ਵਿੱਚ ਜ਼ਮੀਨੀ ਪੱਧਰ ਦੇ ਉੱਤੇ ਜਾ ਕੇ ਲੋਕਾਂ ਦੀਆਂ ਜ਼ਰੂਰਤਾਂ ਨੂੰ ਦੇਖਦੇ ਹੋਏ ਆਪਣੇ ਉਸ ਫੰਡ ਦੀ ਜੇਕਰ ਵਰਤੋਂ ਕਰਨ ਤਾਂ ਉਹ ਸਹੀ ਹੱਥਾਂ ਤੱਕ, ਜਿਹੜਾ ਸਹੀ ਲੋਕਾਂ ਤੱਕ ਫੰਡ ਪਹੁੰਚ ਜਾਂਦਾ?
ਦੇਖੋ, ਬਿਲਕੁਲ, ਅਗਰ ਉਹ ਪਹੁੰਚਦਾ ਹੋਵੇ ਤੇ ਫਿਰ ਸਾਨੂੰ ਅੱਜ ਉਹ ਦੇਖ ਰਿਹਾ ਦੇਖਣ ਨੂੰ ਨਾ ਮਿਲੇ, ਕਿਉਂਕਿ ਇੰਨੇ ਫੰਡ ਨੇ, ਉਹ ਫੰਡ ਖਰਚ ਨਹੀਂ ਹੋ ਰਹੇ ਨਾ, ਇਹ ਖਰਚ ਹੋਣੇ ਚਾਹੀਦੇ। ਚਲੋ, ਆਪਾਂ ਇਹਨਾਂ ਚੱਕਰਾਂ 'ਚ ਪੈਂਦੇ ਨਹੀਂ। ਸਾਡਾ ਤਾਂ ਮੇਨ ਹੈਗਾ ਕਿ ਅਸੀਂ ਟਰਸਟ ਸਾਡਾ ਕੀ ਕਰ ਰਿਹਾ, ਅਸੀਂ ਕੀ ਕੀ ਕੰਮ ਕਰਨੇ ਨੇ ਅੱਗੋਂ। ਹੁਣ ਤੁਸੀਂ ਨਵੇਂ ਪ੍ਰੋਜੈਕਟਾਂ ਦੀ ਗੱਲ ਕੀਤੀ, ਹੁਣ ਜਿਹੜੇ ਸਾਡੇ ਅਗਲੇ ਇੰਸਟੀਚਿਊਟ ਜਿਹੜੇ ਆ ਰਹੇ ਨੇ, ਉਹ ਸਾਡੇ ਆ ਰਹੇ ਨੇ ਸਪੈਸ਼ਲ ਬੱਚਿਆਂ ਦੇ ਉੱਤੇ, ਚਾਹੇ ਉਹ MR ਬੱਚੇ ਨੇ, ਡੈਫ ਐਂਡ ਡਮ ਹੈ, ਬਲਾਈਂਡ ਬੱਚੇ ਨੇ, ਹੈਂਡੀਕੈਪਡ ਹੋ ਗਏ, ਸੋ ਓਲਡ ਏਜ ਹੋ ਗਏ। ਸੋ ਅਗਲੇ ਸਾਡੇ ਜਿਹੜੇ ਪ੍ਰੋਜੈਕਟ ਨੇ, ਕਾਫੀ 6-7 ਜਗ੍ਹਾ ਤੇ ਅਸੀਂ ਜ਼ਮੀਨਾਂ ਲਈਆਂ ਹੋਈਆਂ ਆਲਰੇਡੀ। ਸੋ ਉਹ ਪ੍ਰੋਜੈਕਟ ਸਾਡੇ ਹੁਣ ਅਗਲੇ ਨਵੇਂ ਪ੍ਰੋਜੈਕਟ ਸਾਡੇ ਉਹ ਨੇ।
ਉਹਨਾਂ ਬੱਚਿਆਂ ਨੂੰ ਸਮਾਜ ਦਾ ਹਾਣੀ ਬਣਾਉਣ ਦੇ ਲਈ।
ਬਿਲਕੁਲ ਬਿਲਕੁਲ, ਸਾਡੀ ਪੂਰੀ ਕੋਸ਼ਿਸ਼ ਹੋਏਗੀ ਕਿ ਅਸੀਂ ਉਹਨਾਂ ਬੱਚਿਆਂ ਨੂੰ, ਜਿਹੜਾ ਅੱਜ ਲੋੜ ਆ ਉਹਨਾਂ ਬੱਚਿਆਂ ਨੂੰ ਸੰਭਾਲਣ ਦੀ, ਔਰ ਉਹਨਾਂ ਬਜ਼ੁਰਗਾਂ ਨੂੰ ਵੀ ਸੰਭਾਲਣ ਦੀ ਜਿਨ੍ਹਾਂ ਕੋਲ ਛੱਤ ਨਹੀਂ ਰਹੀ, ਜਿਨ੍ਹਾਂ ਦੇ ਬੱਚੇ ਬਾਹਰ ਚਲੇ ਗਏ ਔਰ ਇੱਥੇ ਰੁਲਦੇ ਪਏ ਨੇ, ਸੋ ਉਹਨਾਂ ਨੂੰ ਸੰਭਾਲਣ ਦੀ ਵੀ ਬੜੀ ਲੋੜ ਹੈ ਅੱਜ। ਸੋ ਟਰਸਟ ਹੁਣ ਜਿਹੜਾ ਅਗਲਾ ਕੰਮ ਅਸੀਂ ਇਹ ਕਰ ਰਹੇ
ਹਾਂ। ਕੀ ਲੱਗਦਾ ਵੀ ਜਿਹੜੇ ਅਜਿਹੇ ਕਾਰਜ, ਜਿੱਦਾਂ ਅਸੀਂ ਅੱਜ ਦੇਖਿਆ ਵੀ ਮਕਾਨ ਬਣਾ ਕੇ ਦਿੱਤਾ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ, ਕੀ ਲੱਗਦਾ ਵੀ ਸਮਾਜ ਦੇ ਲਈ ਇਹ ਕਾਰਜ ਜਿਹੜੇ ਨੇ ਕਿੰਨੇ ਕੁ ਤੁਸੀਂ ਸਮਝਦੇ ਹੋ ਵੀ ਜ਼ਰੂਰੀ ਹੈਗੇ ਆ? ਉਹ ਸਰਬੱਤ ਦਾ ਟਰੱਸਟ ਜਿਹੜਾ ਚੈਰੀਟੇਬਲ ਟਰੱਸਟ ਹੈਗਾ, ਕਿਸ ਤਰੀਕੇ ਦੇ ਨਾਲ ਜਿਹੜੇ ਕੰਮ ਹੈ ਉਹ ਕਰ ਰਿਹਾ?
ਦੇਖੋ ਵੀਰ ਜੀ, ਇਹ ਤਾਂ ਸਮਾਜ ਵਾਸਤੇ ਬਹੁਤ ਹੀ ਜ਼ਰੂਰੀ ਆ ਕਾਰਜ। ਇਹ ਕਾਰਜ ਇੰਨੇ ਜ਼ਰੂਰੀ ਆ ਵੀ ਜੇ ਸਰਕਾਰਾਂ ਨਹੀਂ ਪੱਲਾ ਫੜਦੀਆਂ ਤਾਂ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਸਾਰੇ ਪੰਜਾਬ ਕੇ ਸਾਰੇ ਇੰਡੀਆ 'ਚ ਬਗੈਰ ਮਤਭੇਦ ਤੋਂ ਇਹ ਅੱਗੇ ਹੈਲਪ ਕਰਦਾ ਰਿਹਾ। ਇੱਕ ਸਿਰਫ ਮਕਾਨਾਂ ਦਾ ਨਹੀਂ, ਹੋਰ ਹੋਰ ਪਾਸੇ ਵੀ ਆਰਥਿਕ
ਅੱਛਾ, ਪਰ ਕੀ ਲੱਗਦਾ ਸਰਕਾਰਾਂ ਦੇ ਕੋਲ ਵੱਖ-ਵੱਖ ਤਰ੍ਹਾਂ ਦੀਆਂ ਸਕੀਮਾਂ ਹੁੰਦੀਆਂ, ਤੁਸੀਂ ਕੀ ਇਹ ਜਿਹੇ ਜਿਹੜੇ ਤੁਹਾਡੇ ਪਿੰਡ ਦੇ ਲੋਕ ਹੈ ਜਿਨ੍ਹਾਂ ਦੇ ਨੂੰ ਲੈ ਕੇ ਤੁਸੀਂ ਚੈਰੀਟੇਬਲ ਟਰੱਸਟ ਕੋਲ ਪਹੁੰਚੇ ਹੋ, ਤਾਂ ਸਰਕਾਰਾਂ ਦੇ ਦੁਆਰੇ ਨਹੀਂ ਪਹੁੰਚੇ, ਪ੍ਰਸ਼ਾਸਨ ਦੇ ਦਰਵਾਜ਼ੇ ਨਹੀਂ ਖੜਕਾਏ, ਉਹਨਾਂ ਨੂੰ ਨਹੀਂ ਦੱਸਿਆ ਵੀ ਆਹ ਦਿੱਕਤ ਹੈ?
ਮੈਂ ਖੁਦ ਇਹ ਜਿਹੜਾ ਕੇਸ ਆ ਜਿਹੜਾ ਮਕਾਨ ਦਾ, ਖੁਦ ਮੈਂ ਹੈਂਡਲ ਕਰਿਆ। ਮੈਂ ਬਾਰ-ਬਾਰ ਜਾ ਕੇ ਦਰਖਾਸਤਾਂ ਮੁੱਖ ਮੰਤਰੀ ਪੰਜਾਬ ਨੂੰ, ਵਿੱਤ ਕਮਿਸ਼ਨਰ ਮਾਲ ਨੂੰ, DC ਸਾਹਿਬ ਨੂੰ ਦਿੰਦਾ ਰਿਹਾ ਵੀ ਮਕਾਨ ਦੀ ਹਾਲਤ ਦੇਖੋ, ਇਹ ਡੁੱਬੇ ਬੈਠੇ ਆ, ਭਾਂਡੇ ਤਰਦੇ ਆ। ਪਰ ਉੱਪਰ ਤੋਂ ਦਰਖਾਸਤਾਂ ਆ ਕੇ ਥੱਲੇ ਠੰਡੇ ਬਸਤੇ 'ਚ ਪੈਂਦੀਆਂ ਰਹੀਆਂ, ਕਿਸੇ ਨੇ ਕੋਈ ਕਾਰਵਾਈ ਨਹੀਂ ਕਰੀ। ਜੇ ਗੱਲ ਕਰਦੇ ਤੇ ਕਹਿੰਦੇ ਇਸ ਤਰ੍ਹਾਂ ਕੰਮ ਨਹੀਂ ਹੋਣੇ, ਇਸ ਤਰ੍ਹਾਂ ਕੰਮ ਨਹੀਂ ਹੋਣ ਦਾ ਤੁਸੀਂ ਮਤਲਬ ਸਮਝੋ। ਮੈਂ ਖਰੇ 10 ਗੇੜੇ, ਪੂਰਾ ਰਿਕਾਰਡ ਮੇਰੇ ਕੋਲ ਪਿਆ, ਮੈਂ ਤੁਹਾਨੂੰ ਦਿਖਾ ਸਕਦਾ ਵੀ ਮੈਂ ਇੰਨੀਆਂ ਐਪਲੀਕੇਸ਼ਨ ਦੇ ਕੇ ਥੱਕ ਗਿਆ। ਅਖੀਰ ਨੂੰ ਓਬਰਾਏ ਸਾਹਿਬ ਨੇ ਬਾਂਹ ਫੜੀ ਆ, ਹੋਰ ਕਿਸੇ ਬੰਦੇ ਨੇ ਇਹਨਾਂ ਦੀ ਬਾਂਹ ਨਹੀਂ ਫੜੀ।
ਫਿਰ ਇਹਨਾਂ ਤੱਕ ਕਿੱਦਾਂ ਤੁਸੀਂ ਅਪਰੋਚ ਕੀਤੀ ਵੀ ਇਹ?
ਮੈਨੂੰ ਪਤਾ ਲੱਗਿਆ ਵੀ ਸਰਬੱਤ ਦਾ ਚੈਰੀਟੇਬਲ ਟਰੱਸਟ ਵਿੱਚ ਕੋਈ ਸਿਫਾਰਸ਼ ਨਹੀਂ ਚੱਲਦੀ, ਕੋਈ ਕੁਛ ਨਹੀਂ ਚੱਲਦਾ, ਵੀ ਤੁਸੀਂ ਜੋ ਜਨਰਲ ਕੇਸ ਹੁੰਦੇ ਆ ਉਹ ਆਪਣੇ ਆਪ ਹੀ ਹੱਲ ਹੋ ਜਾਂਦੇ ਆ। ਮੈਂ ਜੱਗੀ ਸਾਹਿਬ ਕੋਲ ਗਿਆ, ਜੱਗੀ ਸਾਹਿਬ ਨੇ ਮੌਕਾ ਦੇਖਿਆ, ਇਹਨਾਂ ਨੇ ਤੁਰੰਤ 1.5 ਲੱਖ ਅਪਰੂਵ ਕਰਕੇ ਪਟਿਆਲੇ ਭੇਜ ਦਿੱਤਾ। ਪਟਿਆਲੇ ਓਬਰਾਏ ਸਾਹਿਬ ਨੇ ਦੁਬਈ ਤੋਂ ਆਉਂਦੀ ਸਾਰੇ ਰਿਕਮੈਂਡ ਕਰਕੇ ਅਪਰੂਵ ਕਰਕੇ ਸਾਡੇ ਕੋਲ ਪੈਸੇ ਪਾ ਦਿੱਤੇ।
ਅੱਛਾ, ਤੁਸੀਂ ਲੋਕ ਜਿਹੜੇ ਨੇ ਵੋਟਾਂ ਵੀ ਪਾਉਂਦੇ ਹੋ, ਲੀਡਰਾਂ ਨੂੰ ਚੁਣਦੇ ਹੋ, ਸਰਕਾਰਾਂ ਬਣਾਉਂਦੇ ਹੋ, ਕੀ ਲੱਗਦਾ ਵੀ ਜਿਹੜੀਆਂ ਸਰਕਾਰਾਂ ਤੁਸੀਂ ਬਣਾਉਂਦੇ ਹੋ ਜਾਂ ਜਿਹੜੀਆਂ ਸਰਕਾਰਾਂ ਨੇ ਅਧਿਕਾਰੀ ਜਿਹੜੇ ਤੈਨਾਤ ਕੀਤੇ ਗਏ ਨੇ, ਬਿਠਾਏ ਗਏ ਨੇ ਤੁਹਾਡੀਆਂ ਸੁਵਿਧਾਵਾਂ ਪ੍ਰਦਾਨ ਕਰਾਉਣ ਦੇ ਲਈ, ਕਿੱਥੇ ਤੁਸੀਂ ਸਮਝਦੇ ਹੋ ਸਾਰਾ ਸਿਸਟਮ ਜਿਹੜਾ ਫਿਰ ਇਹ ਕਿੱਥੇ ਖੜਾ?
ਦੇਖੋ, ਸਿਸਟਮ ਤਾਂ ਜਿੱਥੇ ਖੜਾ ਪਿਆ, ਜਿੱਥੇ ਪਹਿਲਾਂ ਸਰਕਾਰਾਂ ਦਾ ਖੜਾ, ਇੱਥੇ ਉਹੀ ਹੁਣ ਸਿਸਟਮ ਖੜਾ। ਕੋਈ ਵੀ ਕਾਰਵਾਈ ਕਿਸੇ ਕਿਸਮ ਦੀ ਹੋ ਹੀ ਨਹੀਂ ਰਹੀ, ਨਾ ਜਿਹੜੀ ਸਰਕਾਰ ਦੀ ਪ੍ਰਸ਼ਾਸਨ ਤੇ ਪਕੜ ਆ, ਕੋਈ ਪਕੜ ਨਹੀਂ, ਕੋਈ ਅਫਸਰ ਗੱਲ ਨਹੀਂ ਮੰਨਦੇ। ਮੇਰੀ ਆਪਣੀ ਐਪਲੀਕੇਸ਼ਨ 4 ਮਹੀਨੇ ਖੁਦ ਰੁਲਦੀ ਰਹੀ ਹੈ, ਮੈਂ ਉਹ ਵੀ ਤੁਹਾਨੂੰ ਰਿਕਾਰਡ ਦਿਖਾ ਸਕਦਾ ਜੇ ਤੁਸੀਂ ਮੰਗੋਗੇ। ਇਸ ਕਰਕੇ ਜੋ ਇਹਨਾਂ ਨੇ ਬਾਂਹ ਫੜੀ ਹੈ, ਜੱਗੀ ਸਾਹਿਬ ਨੇ ਬਾਂਹ ਫੜੀ ਆ ਤੇ ਓਬਰਾਏ ਸਾਹਿਬ ਨੇ ਬਾਂਹ ਫੜੀ ਆ, ਇਹਨਾਂ ਵਰਗੇ ਕੰਮ ਕੋਈ ਕਰ ਹੀ ਨਹੀਂ ਸਕਦਾ।
ਬਿਲਕੁਲ। ਅੱਛਾ ਜੱਗੀ ਸਾਹਿਬ, ਕੀ ਲੱਗਦਾ ਵੀ ਤੁਸੀਂ ਇਸ ਸੰਸਥਾ ਨੂੰ ਰੋਪੜ ਦਾ ਜਿਹੜਾ ਜਥੇਬੰਦੀ ਤੁਸੀਂ ਦੇਖ ਰਹੇ ਹੋ, ਪਰ ਕਿੰਨੇ ਕੁ ਤੁਸੀਂ ਲੋੜਵੰਦ ਜਿਹੜੇ ਪਰਿਵਾਰ ਹੈ ਉਹ ਆਇਡੈਂਟੀਫਾਈ ਕਰਦੇ ਹੋ, ਕਿਸ ਤਰੀਕੇ ਦੇ ਨਾਲ ਉਹ ਜਿਹੜੇ ਪਰਿਵਾਰ ਹੈ ਤੁਹਾਡੇ ਤੱਕ ਪਹੁੰਚ ਕਰਦੇ ਆ, ਤਾਂ ਉਸ ਤੋਂ ਅਗਲਾ ਪ੍ਰੋਸੀਜਰ ਕਿੱਦਾਂ ਦਾ ਰਹਿੰਦਾ?
ਮੈਂ ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਬਹੁਤ ਵੱਡਾ ਧੰਨਵਾਦੀ ਹਾਂ ਕਿ ਸਾਨੂੰ ਮੀਡੀਆ ਰਾਹੀਂ ਬਹੁਤ ਐਸੇ ਪਰਿਵਾਰ ਮਿਲੇ, ਦੱਸੇ ਗਏ, ਜਿਨ੍ਹਾਂ ਨੂੰ ਵਾਕਈ ਲੋੜਵੰਦ ਸੀਗੇ। ਉਸ ਤੋਂ ਬਾਅਦ ਸਾਡੀ ਜਿਹੜੀ ਟੀਮ ਹੈ, ਉਹਨਾਂ ਨੂੰ ਫਾਰਮ ਭਰਾ ਕੇ ਅਸੀਂ ਵੈਰੀਫਾਈ ਕਰਕੇ ਸਾਡੇ ਟੀਮ ਮੈਂਬਰ ਜਾਂਦੇ ਆ, ਸਾਡੀ ਇੰਜੀਨੀਅਰਿੰਗ ਟੀਮ ਹੈ ਉਹ ਅਲੱਗ ਆਉਂਦੀ ਹੈ, ਉਹ ਅਸੀਂ ਵੈਰੀਫਾਈ ਕਰ ਜੋ ਉਹਦੀ ਜ਼ਰੂਰਤ ਮੁਤਾਬਕ ਇੱਕ ਕਮਰਾ, ਦੋ ਕਮਰੇ, ਤਿੰਨ ਕਮਰੇ 'ਚ ਪਰਿਵਾਰ ਦੀ ਰਿਕੁਆਇਰਮੈਂਟ ਦੇ ਮੁਤਾਬਕ ਜੋ ਵੀ ਅਸੀਂ ਬਜਟ ਹੁੰਦਾ, ਅਸੀਂ ਸੈਂਕਸ਼ਨ ਵਾਸਤੇ ਉੱਪਰ ਭੇਜ ਦਿੰਦੇ ਵੀ ਇੰਨਾ 2 ਲੱਖ ਕਿਸੇ ਨੂੰ ਲੋੜ ਹੈ, ਕਿਸੇ ਨੂੰ 3 ਲੱਖ ਲੋੜ, ਕਿਸੇ ਨੂੰ 1.5 ਲੱਖ ਲੋੜ ਹੈ, ਅਸੀਂ ਦੇ ਕੇ ਭੇਜ ਦਿੰਦੇ ਹਾਂ। ਓਬਰਾਏ ਸਾਹਿਬ ਇਮੀਡੀਏਟਲੀ ਉੱਥੇ ਸਾਡੀ ਜੋ ਟੀਮ ਰਿਕਮੈਂਡ ਕਰਦੀ ਉਹ ਪਾਸ ਕਰ ਦਿੰਦੇ ਤੇ ਸਾਡੇ ਕੰਮ ਸ਼ੁਰੂ ਹੋ ਜਾਂਦੇ। ਔਰ ਜਿਹੜੇ ਸਾਡੀ ਖਾਸ ਤੌਰ 'ਤੇ ਦੱਸਣ ਵਾਲੀ ਗੱਲ ਹੈ ਕਿ ਅਸੀਂ ਉਹਨਾਂ ਨੂੰ ਸਮਾਨ ਲੈ ਕੇ ਦਿੰਦੇ ਹਾਂ, ਸਾਰਾ ਮਟੀਰੀਅਲ ਅਸੀਂ ਦੇਣਾ ਹੁੰਦਾ, ਕੰਸਟਰਕਸ਼ਨ ਉਹ ਆਪ ਕਰਦੇ ਆ ਕਿਉਂਕਿ ਉਹਨਾਂ ਦਾ ਪਾਰਟ ਹੁੰਦਾ। ਅਸੀਂ ਮਟੀਰੀਅਲ ਦੀ ਪੇਮੈਂਟ ਸਾਡਾ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਡਾਇਰੈਕਟ ਦਿੰਦਾ, ਚਾਹੇ ਉਹ ਸਰੀਆ ਹੋਵੇ, ਚਾਹੇ ਰੇਤਾ ਹੋਵੇ, ਚਾਹੇ ਬਜਰੀ ਹੋਵੇ, ਚਾਹੇ ਇੱਟਾਂ ਹੋਣ, ਚਾਹੇ ਸਰੀਆ ਹੋਵੇ, ਉਹ ਹਰ ਚੀਜ਼ ਅਸੀਂ ਪ੍ਰੋਵਾਈਡ ਕਰਦੇ ਹਾਂ। ਔਰ ਲੋੜ
ਅੱਛਾ, ਜਿਸ ਤਰੀਕੇ ਦੇ ਨਾਲ ਤੁਸੀਂ ਇਸ ਟਰੱਸਟ ਦੇ ਵਿੱਚ ਕੰਮ ਕਰ ਰਹੇ ਹੋ ਜਾਂ ਤੁਹਾਡੇ ਜਿਹੜੇ ਪੈਰਾਮੀਟਰਸ ਦੇ ਉਹ ਪ੍ਰੋਟੋਕੋਲ ਉਹ ਤੈਅ ਹੈਗਾ ਵੀ ਪਾਸ ਹੋ ਕੇ ਥੱਲੇ ਰਿਪੋਰਟ ਬਣ ਕੇ ਜਾਣੀ ਉੱਪਰ, ਸਰਕਾਰਾਂ ਦੇ ਵੀ ਤਾਂ ਇਸ ਤਰ੍ਹਾਂ ਦਾ ਹੀ ਸਿਸਟਮ ਹੈ, ਉੱਪਰ ਜਿਹੜਾ ਬੈਠਾ ਅਧਿਕਾਰੀ ਹੈ, ਥੱਲੇ ਅਧਿਕਾਰੀ ਜਿਹੜੀ ਹੈ ਰਿਪੋਰਟ ਕਰਕੇ ਭੇਜਦੇ ਨੇ, ਉੱਪਰੋਂ ਪੈਸਾ ਸੈਂਕਸ਼ਨ ਹੋ ਕੇ ਆਉਂਦਾ, ਗ੍ਰਾਂਟਾਂ ਆਉਂਦੀਆਂ ਨੇ, ਕੰਮ ਹੁੰਦਾ, ਚੈੱਕ ਪਾਸ ਹੁੰਦੇ ਨੇ। ਇਹ ਕੀ ਲੱਗਦਾ ਵੀ ਫਰਕ ਕੀ ਰਹਿ ਗਿਆ ਫਿਰ ਤੁਹਾਡੇ ਔਰ ਉਹਨਾਂ 'ਚ, ਕਿਉਂ ਇਹਨਾਂ ਲੋਕਾਂ ਤੱਕ ਉਹ ਨਹੀਂ ਪਹੁੰਚ ਪਾਉਂਦੀ ਸੁਵਿਧਾ ਜਿਹੜੀ ਇਹਨਾਂ ਨੂੰ ਲੋੜ ਹੈ, ਜਿਹੜੇ ਇਹਨਾਂ ਦੇ ਟੈਕਸ ਦਾ ਪੈਸਾ ਹੈ?
ਸਰ, ਮੈਂ ਇੱਥੇ ਥੋੜ੍ਹੀ ਜਿਹੀ ਦੱਸਣਾ ਚਾਹੁੰਦਾ, ਜਿਵੇਂ ਓਬਰਾਏ ਸਾਹਿਬ ਨੇ ਦੱਸਿਆ, ਸਰਕਾਰਾਂ ਆਪਣੇ ਲੈਵਲ 'ਤੇ ਵੀ ਬਹੁਤ ਵਧੀਆ ਕੰਮ ਕਰ ਰਹੀਆਂ। ਸੈਂਟਰ ਗਵਰਨਮੈਂਟ ਦੀ ਆਪਣੀ ਪ੍ਰੋਵੀਜ਼ਨਸ ਹੈਗੀਆਂ, ਪੰਜਾਬ ਸਟੇਟ ਦੀ ਆਪਣੀ ਪ੍ਰੋਵੀਜ਼ਨ ਦੇ ਰਹੀ ਹੈ, ਬਹੁਤ ਵੱਡੀ ਸਹੂਲਤ ਦੇ ਰਹੀ ਹੈ, ਲੇਕਿਨ ਲੋਕਾਂ ਨੂੰ ਇਸ ਬਾਰੇ ਅਵੇਅਰਨੈਸ ਬਹੁਤ ਘੱਟ ਹੈ। ਲੋਕੀ ਉਹਨਾਂ ਨੂੰ ਅਪਰੋਚ ਨਹੀਂ ਕਰ ਪਾ ਰਹੇ। ਜੇ ਉਹ ਸਹੀ ਤਰੀਕੇ ਨਾਲ ਅਪਰੋਚ ਕਰਨ ਤਾਂ ਸਰਕਾਰਾਂ ਬਹੁਤ ਅੱਛੇ ਆਪਣੇ ਸਕੇਲ 'ਚ ਕੰਮ ਕਰ ਰਹੀਆਂ। ਮੈਂ ਸਰਕਾਰਾਂ ਨੂੰ ਵੀ ਕਹੂੰਗਾ ਕਿ ਜੋ ਲੋੜਵੰਦ ਪਰਿਵਾਰ ਹੈ, ਉਹਨਾਂ ਨੂੰ ਅੱਗੇ ਆ ਕੇ ਮਦਦ ਕਰਨ, ਕਿਉਂਕਿ ਕਈ ਐਸੇ ਝੁੱਗੀ ਝੌਂਪੜੀ ਹੈ ਮਕਾਨ ਲੋਕਾਂ ਨੇ ਰੱਖੇ ਹੋਏ ਆ ਜਿਨ੍ਹਾਂ ਦੀਆਂ ਛੱਤਾਂ ਚੋਂਦੀਆਂ ਔਰ ਰਹਿਣ ਯੋਗ ਨਹੀਂ। ਔਰ ਤੁਸੀਂ ਦੇਖਿਆ, ਅਸੀਂ ਐਸੇ ਮਕਾਨ ਬਣਾ ਕੇ ਦਿੱਤੇ ਹੈ। ਔਰ ਮੈਂ ਲੋਕਾਂ ਨੂੰ ਵੀ ਅਪਰੋਚ ਕਰੂੰਗਾ, ਲੋਕਾਂ ਨੂੰ ਵੀ ਅਪੀਲ ਕਰੂੰਗਾ, ਆਪਣੀ ਅਵੇਅਰਨੈਸ ਕਰੋ, ਆਪਣੇ ਇਲਾਕੇ ਦੇ ਸਰਪੰਚ, ਆਪਣੇ ਇਲਾਕੇ ਦੇ ਬਲਾਕ ਸੰਮਤੀ ਮੈਂਬਰਾਂ ਨੂੰ ਅਪਰੋਚ ਕਰਕੇ ਜੋ ਵੀ ਉਹਨਾਂ ਦੀ ਗਾਈਡਲਾਈਨ ਸਰਕਾਰ ਦੀ ਸਮਝਣ, ਉਹਨਾਂ ਨੂੰ ਪੂਰੇ ਕਰਨ।
ਚੈਰੀਟੇਬਲ ਟਰੱਸਟ ਵੱਲੋਂ ਜਿੱਥੇ ਕਿ ਪਹਿਲੇ ਹੀ ਸਮਾਜ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਵੱਡੇ ਕਾਰਜ ਜਿਹੜੇ ਆ ਉਹ ਕੀਤੇ ਗਏ ਨੇ, ਤਾਂ ਉੱਥੇ ਹੀ ਅਗਲਾ ਜਿਹੜਾ ਟੀਚਾ ਉਹ ਹੈਗਾ ਮੰਦਬੁੱਧੀ ਬੱਚਿਆਂ ਨੂੰ ਸਮੇਂ ਦਾ ਹਾੜੀ ਬਣਾਉਣ ਦਾ ਅਤੇ ਨਾਲ ਦੀ ਨਾਲ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਸੰਭਾਲਣ ਦਾ ਕਿਤੇ ਨਾ ਕਿਤੇ ਵੱਡਾ ਜਿਹੜਾ ਟੀਚਾ ਉਹ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਮਿੱਥਿਆ ਗਿਆ। ਕੈਮਰਾਮੈਨ ਸਰਬਜੀਤ ਸਿੰਘ ਦੇ ਨਾਲ ਜਗਜੀਤ ਜੱਗੀ, PTC news, Ropar.